ਲਾਓ ਪਿਆ ਪਤੰਦਰ ਮੇਰਾ, ਤੜਕੇ ਦੇ ਗੋਡੇ ਰਹਿ ਗਏ ਇਹਨੂੰ ਭਾਲਦੇ ਫਿਰਦੇ ਨੂੰ। ਓਏ ਕਿਵੇਂ ਆ? ਹੈਲੋ।
ਠੀਕ ਆ, ਠੀਕ ਆ, ਤੂੰ ਦੱਸ।
ਹੋਰ ਸੁਣਾ, ਕੀ ਹਾਲ ਚਾਲ ਆ ਪਤੰਦਰਾ? ਕਿਹੜੇ ਵੇਲੇ ਦਾ ਤੈਨੂੰ ਭਾਲਦਾ ਫਿਰਦਾ, ਫੋਨ ਤੇਰਾ ਨਹੀਂ ਲੱਗਦਾ।
ਬਸ ਠੀਕ ਐ, ਫੋਨ ਕੀ, ਬਸ ਕੰਮ ਕਾਰ ਜੇ ਬੰਦ ਪਏ ਐ, ਮੀਂਹ ਮੂੰਹ ਜੇ ਪਈ ਜਾਂਦੇ ਐ, ਤੇ ਬਸ ਇੱਥੇ ਹੀ ਹੁੰਨੇ ਆ ਰਾਖੀ ਤੇ।
ਕਿੰਨੇ ਕ ਪੈਸੇ ਬਣ ਜਾਂਦੇ?
ਪੈਸੇ ਤਾਂ ਤੈਨੂੰ ਪਤਾ ਹੀ ਐ, 7-8 ਹਜ਼ਾਰ ਰੁਪਇਆ ਮਸਾਂ ਕਿੱਥੇ ਬਣਦਾ, ਨੌਕਰੀਆਂ ਨਾਕਰਾਂ 'ਚ ਕਿਹੜੇ ਰੁਪਈਏ ਬਣਦੇ ਐ। ਕਿੰਨੇ ਵਾਰੀ ਤੈਨੂੰ ਕਿਹਾ ਵੀ ਕੋਈ ਕੰਮ ਕਾਰ ਦੇਖ ਲੈ, ਕੋਈ ਕਰ ਲਵੇ।
ਓਏ ਅੱਜ ਤੈਨੂੰ ਤਾਂ ਹੀ ਭਾਲਦਾ ਫਿਰਦਾ, ਅੱਜ ਤੈਨੂੰ ਕੰਮ ਹੀ ਦੱਸਣ ਆਇਆ।
ਅੱਛਾ।
ਹਾਂ। ਅੱਜ ਤੈਨੂੰ ਇਹੋ ਜਿਹਾ ਕੰਮ ਦੱਸੂਗਾ ਜਿਹੜਾ ਤੂੰ ਕਹਿੰਦਾ ਹੁੰਦਾ ਸੀ ਨਾ ਅੱਜ ਤੋਂ ਕਿੰਨੇ ਸਾਲ ਪਹਿਲਾਂ ਵੀ ਆਪਾਂ ਕੋਈ ਕੰਮ ਚ ਲੱਗੇ, ਰਲ ਕੇ ਕੰਮ ਚ ਲੱਗੇ, ਪੈਸੇ ਬਣਨ, ਜਿਹਦੇ ਚ ਆਏ ਹੋਵੇ ਚੜ੍ਹਾਈ ਹੋ ਜੇ।
ਕਿਹੜਾ ਕੰਮ ਆ, ਦੱਸ ਫਿਰ। ਹੂੰ। ਹੋਰ। ਹੂੰ।
ਤੂੰ ਕਹਿੰਦਾ ਹੁੰਦਾ ਸੀ ਵੀ ਮੇਰਾ ਸੁਪਨਾ ਵੀ ਆਪਾਂ ਰਹਿਣਾ ਗੱਡੀ 'ਚ ਸਾਰਾ ਦਿਨ, ਤੜਕੇ ਤੋਂ ਗੱਡੀ 'ਚ ਚੜ੍ਹ ਗਏ ਤੇ ਆਥਣ ਤੱਕ ਗੱਡੀ 'ਚ ਰਹਿ। ਇਹੋ ਜਿਹਾ ਕੰਮ ਲੈ ਕੇ ਆਇਆ ਅੱਜ ਤੇਰੇ ਵਾਸਤੇ।
ਦੱਸ ਫਿਰ, ਇਹੋ ਜਿਹਾ ਤਾਂ ਕਰ ਲਾਂਗੇ ਜੇ ਕੰਮ ਹੈਗਾ ਕੋਈ।
ਕੰਮ ਇੱਕ ਨੰਬਰ ਕੰਮ, ਜਮਾ ਇੱਕ ਨੰਬਰ ਕੰਮ, ਪੈਸੇ ਖੁੱਲੇ, ਤੜਕੇ ਤੋਂ ਲੈ ਕੇ ਆਥਣ ਤੱਕ ਪੈਸਿਆਂ 'ਚ, ਤੜਕੇ ਤੋਂ ਲੈ ਕੇ ਆਥਣ ਤੱਕ ਗੱਡੀ 'ਚ।
ਅੱਛਾ ਕਿ ਫਿਰ ਇਹੋ ਜਿਹਾ ਕੰਮ ਹੀ ਤਾਂ ਭਾਲਦੇ ਆ। ਕੰਮ ਤਾਂ ਤੈਨੂੰ ਪਤਾ ਆਪਾਂ ਕੋਈ ਨਹੀਂ ਛੱਡਿਆ, ਪਰ ਪੈਰ ਕਿਸੇ ਕੰਮ 'ਚ ਨਹੀਂ ਲੱਗੇ।
ਇੱਧਰ ਪੈਰ ਵੀ ਲੱਗਣਗੇ, ਮੈਂ ਕਹਿੰਦਾ ਲੱਤਾਂ ਲਾ ਲਾਂਗੇ ਇੱਧਰ ਤਾਂ, ਪੈਰਾਂ ਦੀ ਗੱਲ ਛੱਡ।
ਅੱਛਾ ਕਿ ਦੱਸ ਕੀ ਕੰਮ ਕੀ ਹੈ, ਕੰਮ ਤਾਂ ਦੱਸ।
ਕੰਮ ਬਹੁਤ ਤਕੜਾ ਕੰਮ ਹੈ, ਕਿਸੇ ਹੋਰ ਕੋਲੇ ਗੱਲ ਨਾ ਕਰੀਂ।
ਅੱਛਾ। ਠੀਕ ਹੈ।
ਜਿਹੜੇ ਹਿਸਾਬ ਦਾ ਹੁਣ ਮੌਸਮ ਚੱਲੀ ਜਾਂਦਾ, ਘੱਟ ਖਰਚੇ ਦੇ ਵਿੱਚ ਵੱਧ ਕਮਾਈ ਵਾਲਾ ਕੰਮ ਹੈ।
ਠੀਕ ਹੈ। ਕਿੰਨੇ ਕੁ?
ਗੱਡੀ ਆਪਾਂ ਲੈ ਲਾਂਗੇ, ਬਿਜ਼ਨਸ ਆਪਾਂ ਚਲਾ ਲਾਂਗੇ, ਚੰਗਾ ਭਲਾ ਬਿਜ਼ਨਸ ਚੱਲੂ, ਸਾਰਾ ਦਿਨ ਗੱਡੀ 'ਚ ਰਹਿਣਾ, ਚੰਗੇ ਪੈਸੇ ਬਣਨਗੇ ਤੇ ਨਾਲੇ ਕਿਸੇ ਨੂੰ ਪਤਾ ਨਹੀਂ ਲੱਗਣਾ।
ਠੀਕ ਹੈ। ਅੱਛਾ। ਠੀਕ ਹੈ। ਠੀਕ ਹੈ। ਕਿੰਨੇ ਕੁ ਪੈਸੇ ਲੱਗਣਗੇ?
ਪੈਸੇ ਬਾਹਲੇ ਨਹੀਂ ਲੱਗਦੇ, ਪੈਸੇ ਥੋੜ੍ਹੇ ਹੀ ਲੱਗਣਗੇ।
ਅੱਛਾ।
ਲਾਊਂ ਮੈਂ
ਲਾਏਗਾ ਤੂੰ ਫੇਰ ਤਾਂ ਬਾ ਗੱਲ, ਫਿਰ ਤਾਂ ਕੋਈ ਚੱਕਰ ਹੀ ਨਹੀਂ, ਫੇਰ ਤਾਂ ਕੋਈ ਚੱਕਰ ਹੀ ਨਹੀਂ।
ਪੈਸੇ, ਮੈਂ ਲਾਉਣੇ ਪੈਸੇ, ਮੈਂ ਲਾਉਣੇ ਆ, ਕਿਹੜੇ ਹਿਸਾਬ ਨਾਲ ਲਾਉਣੇ ਆ ਉਹ ਮੈਨੂੰ ਸਾਰਾ ਕੁਝ ਪਤਾ ਹੈ। ਮੈਂ ਸਾਰੀ ਬਿਉਂਤ ਬਣਾ ਕੇ ਆਇਆ, ਫੇਰ ਤੇਰੇ ਕੋਲੇ ਆਇਆ ਜਦੋਂ ਮੈਨੂੰ ਲੱਗਿਆ ਵੀ ਹੁਣ ਬੰਦੇ ਕੋਲੇ ਚੱਲ ਗਏ।
ਸੇਠ ਵੀ ਨਾ ਕਦੇ ਆ ਜਾਣ, ਇੱਥੇ ਹੀ ਫਿਰਦੇ ਸੀਗੇ।
ਸੇਠਾਂ ਸੂਠਾਂ ਨੂੰ ਤਾਂ ਪਿੱਛੇ ਛੱਡ ਜਾਂਗੇ 4 ਮਹੀਨਿਆਂ 'ਚ, ਐਡਾ ਤਕੜਾ ਧੰਦਾ ਚਲਾ ਦਾਂਗੇ।
ਪੁੱਛ ਨਾ, ਇੱਥੇ ਤਾਂ ਭੈਣ ਤਨਖਾਹ ਵੀ ਮਸਾਂ ਦਿੰਦੇ ਆ, ਮਹੀਨਾ ਚੜ ਜਾਂਦਾ ਹੈ, ਤਨਖਾਹ ਕਨੋਂ ਲਮਕਾਈ ਜਾਂਦੇ ਆ।
ਓਏ ਇਹ ਕਿਹੜੇ ਕੰਮ ਐ, ਇਹ ਤਾਂ ਟਾਈਮ ਪਾਸ ਹੈ। ਤਾਂ ਹੀ ਤੈਨੂੰ ਕਹਿੰਦਾ ਕੋਈ ਆਪਦਾ ਧੰਦਾ ਤੋਰ ਲਈਏ ਆਪਦਾ।
ਦੱਸ ਫਿਰ, ਮੈਂ ਤਾਂ ਕਿੱਦਾਂ ਦਾ ਫਿਰਦਾ ਕਰਨ ਨੂੰ ਕੰਮ ਤਾਂ ਮੈਂ ਛੱਡਿਆ, ਤੈਨੂੰ ਦੱਸਿਆ ਕੋਈ ਕੰਮ ਆਪਾਂ ਛੱਡਿਆ ਹੀ ਨਹੀਂ।
ਬਸ ਫਿਰ ਇਹ ਛੱਡਣ ਵਾਲਾ ਕੰਮ ਹੈ ਵੀ ਨਹੀਂ।
ਪਰ ਕਿੰਨੇ ਕੁ ਰੁਪਈਏ ਬਣ ਜਾ ਕਰਨਗੇ?
ਡੇਲੀ ਦੇ ਡੇਲੀ ਦੇ ਬਣਨਗੇ।
ਹਾਂ।
ਇੱਥੇ ਮਹੀਨੇ ਦਾ ਕਮਾਉਣਾ ਨਾ 5-7 ਹਜ਼ਾਰ, ਡੇਲੀ ਦਾ 10,000 ਰੁਪਇਆ ਵੱਟ ਤੇ ਪਿਆ।
ਹੂੰ। ਪੱਕੀ ਗੱਲ ਹੈ?
ਪੱਕੀ ਗੱਲ ਆ, ਤੜਕੇ ਤੋਂ ਲੈ ਕੇ ਆਥਣ ਤੱਕ 10,000 ਰੁਪਇਆ ਬਣਾ ਲਿਆ ਕਰੇ।
ਬਸ 10,000 ਰੁਪਏ ਬਣਨਾ ਚਾਹੀਦਾ ਹੈ।
ਇੱਕ ਦਿਨ ਦਾ 10,000, ਮਹੀਨੇ ਦਾ 3 ਲੱਖ ਰੁਪਇਆ ਬਣਦਾ।
ਲੈ ਫੇਰ ਤਾਂ ਅੱਛਾ।
ਗੱਡੀ ਤੇਰੀ ਆਪਦੀ, ਗੱਡੀ ਤੇਰੀ ਆਪਦੀ ਹੋ ਆਜੂ ਨਜ਼ਾਰਾ।
ਫਿਰ ਤਾਂ ਫਿਰ ਤਾਂ ਮੈਂ ਕਹਿਣਾ ਨਜ਼ਾਰੇ ਹੀ ਆ ਜਾਊਗਾ, ਜਮਾ ਆ ਜਾਊਗਾ।
ਬਸ ਉਹੀ ਕੰਮ ਤੇਰੇ ਕੋਲ ਹੀ ਲੈ ਕੇ ਆਇਆ।
ਪੱਕਾ?
ਪੈਸੇ ਮੈਂ ਲਾਉਣੇ ਆ।
ਠੀਕ ਹੈ, ਕੰਮ ਤਾਂ ਜਮਾ ਓਕੇ ਆ, ਸਹੀ ਆ ਨਾ?
ਮੈਂ ਕਹਿੰਦਾ ਜਮਾ ਤਸੱਲੀ ਵਾਲਾ ਕੰਮ ਹੈ, ਐ ਜਮਾ ਨਜ਼ਾਰਾ।
ਅੱਛਾ। ਕੰਮ ਹੈ ਕਿ? ਕੰਮ ਤਾਂ ਦੱਸ।
ਕੰਮ ਵੀ ਦੱਸਾਂਗੇ, ਇੰਨਾ ਕਾਹਲਾ ਕਿਉਂ ਪੈਂਦਾ ਹੈ? ਕੰਮ ਵੀ ਦੱਸੂਗਾ।
ਇਹ ਛੇਤੀ ਦੱਸ, ਹੁਣ ਤਾਂ ਮੈਨੂੰ ਬਾਹਲੀ ਉਬਲਾ।
ਬਾਹਲੇ ਕੋਈ ਪੈਸੇ ਨਹੀਂ ਲੱਗਦੇ।
ਅੱਛਾ।
ਕਿੰਨੇ ਕੁ ਪੈਸੇ, 3 ਲੱਖ ਕਮਾਉਣ ਵਾਲਾ ਕੰਮ ਕਿੰਨੇ ਰੁਪਈਆਂ 'ਚ ਚੱਲਣਾ ਚਾਹੀਦਾ ਤੇਰੇ ਹਿਸਾਬ ਨਾਲ?
ਵਾਹਵਾ ਰੁਪਈਏ ਲੱਗਣੇ ਚਾਹੀਦੇ।
ਕਿੰਨੇ ਰੁਪਈਏ?
ਇਹ ਤਾਂ ਕੋਈ ਮੈਨੂੰ ਐਂ ਲੱਗਦਾ ਵੀ 60-70 ਲੱਖ ਰੁਪਇਆ ਲੱਗਣਾ ਚਾਹੀਦਾ।
ਓਏ ਜਾ ਓਏ ਤੇਰੇ ਭਲਿਆ ਮਾਨਸਾ, 1,20,000 ਰੁਪਇਆ ਲੱਗਣਾ ਸਾਰਾ ਆਪਣਾ, ਸਾਰਾ 1,20,000।
ਅੱਛਾ, ਚਲੋ ਉਹ ਤਾਂ ਜਿੰਨੇ ਮਰਜ਼ੀ ਲੱਗਣਾ, ਜਦੋਂ ਕਹੀ ਦਿੱਤਾ ਲਾਉਣੇ ਤੂੰ ਐ, ਲਾਉਣੇ ਜਦੋਂ ਤੂੰ ਐ, ਮੈਂ ਤਾਂ ਲਾਉਣੇ ਨਹੀਂ।
ਲਾਉਣੇ ਮੈਂ ਆ, ਲਾਉਣੇ ਮੈਂ ਆ, ਮੈਂ ਆਪਦੇ ਤਰੀਕੇ ਨਾਲ ਲਾਉਂਗਾ, ਮੈਨੂੰ ਪਤਾ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਲਾਉਣੇ।
ਠੀਕ, ਬਸ ਫੇਰ ਤਾਂ ਕੋਈ ਚੱਕਰ ਹੀ।
ਸਭ ਤੋਂ ਪਹਿਲਾਂ ਆਪਾਂ ਕਰਨਾ ਗੱਡੀ ਦਾ ਇੰਤਜ਼ਾਮ।
ਠੀਕ ਹੈ,
ਸਭ ਤੋਂ ਪਹਿਲਾਂ ਆਪਣਾ ਸੰਦ ਬਣਾਉਣਾ ਆਪਾਂ ਗੱਡੀ, ਜਿਹੜੀ ਗੱਡੀ 'ਚ ਆਪਾਂ ਤੜਕੇ ਤੋਂ ਲੈ ਕੇ ਆਥਣ ਤੱਕ ਰਹਿਣਾ।
ਬਸ ਠੀਕ ਹੈ। ਗੱਡੀ ਤੂੰ
ਸਭ ਤੋਂ ਪਹਿਲਾਂ ਗੱਡੀ ਬਣਾਉਣਾ।
ਗੱਡੀ ਫਿਰ ਚੱਜ ਦੀ ਲਈ।
ਗੱਡੀ ਦਾ ਪਤਾ ਕਰ ਲਿਆ, ਗੱਡੀ ਜਮਾ ਤਿਆਰ ਬਰ ਤਿਆਰ ਮਿਲੂ ਆਪਾਂ ਨੂੰ 5 ਦਿਨਾਂ 'ਚ, ਜਦੋਂ ਆਪਾਂ ਪੈਸੇ ਲਾਤੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਪੈਸੇ ਲਾਉਣੇ ਮੈਂ ਆ।
ਗੱਡੀ ਫਿਰ ਆਊ ਕਿੰਨੇ ਕੁ ਰੁਪਈਆਂ ਦੀ?
ਗੱਡੀ ਦੇ ਤੈਨੂੰ ਗੱਲ ਦੱਸਦਾ, ਕਿਸੇ ਨੂੰ ਨਾ ਦੱਸੀ।
ਹੂੰ।
ਮੈਂ ਕਬਾੜ ਦੇ ਵਿੱਚੋਂ ਪੁਰਜੇ ਇਕੱਠੇ ਕਰਕੇ 70,000 ਰੁਪਏ 'ਚ ਗੱਡੀ ਤਿਆਰ ਕਰਵਾ ਰਿਹਾ, 72-70,000 'ਚ।
ਬਸ। ਹਾਂ, ਇਹ ਵਾਹਵਾ ਰੁਪਈਏ ਦਾ 70,000 ਚ ਕੋਈ ਏਸੀ ਨਹੀਂ ਚੱਲਣਾ, ਕੋਈ ਹੋਰ ਨਹੀਂ।
ਓਏ ਪਤੰਦਰਾ, ਏਸੀ ਵੀ ਚਲਵਾ ਲਾਂਗੇ, ਪਤਾ ਕਰ ਲਾਂਗੇ ਵੀ ਏਸੀ ਉਹਦੇ 'ਚ ਹੈਗਾ, ਜੇ ਹੋਇਆ ਤਾਂ ਚਲਵਾ ਲਾਂਗੇ, ਜੇ ਨਾ ਹੋਇਆ ਤਾਂ ਨਵਾਂ ਰਖਾ ਲਾਂਗੇ ਉਹਦੇ 'ਚ ਏਸੀ।
ਠੀਕ ਹੈ ਜੀ, ਫਿਰ ਗੱਡੀ ਲੈ ਕੇ ਕਿੱਥੇ ਜਾਇਆ ਕਰਾਂਗੇ ਆਪਾਂ?
ਗੱਡੀ ਲੈ ਕੇ ਜਾਇਆ ਕਰਾਂਗੇ ਰਾਜਸਥਾਨ 'ਚ, ਯੂਪੀ 'ਚ, ਹਰਿਆਣੇ, ਪੰਜਾਬ, ਤੈਨੂੰ ਸਾਰੀਆਂ ਸਟੇਟਾਂ ਘੁਮਾ ਦਿਆਂਗੇ ਪਤੰਦਰਾ, ਸਾਰੀਆਂ ਸਟੇਟਾਂ ਘੁਮਾ ਦਿਆਂਗੇ।
ਅੱਛਾ, ਠੀਕ ਹੈ। ਫਿਰ ਤਾਂ ਨਜ਼ਾਰੇ ਹੀ ਆ ਜਾਊ, ਫਿਰ ਤਾਂ ਨਜ਼ਾਰੇ ਹੀ ਆ ਜਾਊ।
70,000 ਰੁਪਏ 'ਚ ਤੈਨੂੰ ਗੱਡੀ 'ਚ ਚੜਾ ਦੂੰ। ਤੇਰਾ ਸੁਪਨਾ ਗੱਡੀ ਤੇ ਚੜ੍ਹਨਾ, ਤੜਕੇ ਤੋਂ ਲੈ ਕੇ ਚੜਾਇਆ ਕਰਾਂਗੇ 7 ਵਜੇ, ਸ਼ਾਮ ਨੂੰ 7 ਵਜੇ ਗੱਡੀ ਤੋਂ ਉਤਰਿਆ ਕਰਾਂਗੇ।
ਠੀਕ ਹੈ, ਜਾਵਾਂ ਚਲਾਇਆ ਕਰੂੰ ਗੱਡੀ ਫਿਰ ਮੈਂ, ਗੱਡੀ ਮੈਂ ਚਲਾਇਆ ਕਰੂੰਗਾ।
ਯਾਰ ਤੂੰ ਚਲਾ ਲਈ ਬਸ, ਮੈਨੂੰ ਤਾਂ ਦੂਜੇ ਪਾਸੇ ਬਿਠਾ ਲਈ, ਮੈਨੂੰ ਤਾਂ ਭਾਵੇਂ ਮਗਰ ਬਿਠਾ ਦਿਆ ਕਰੀ, ਮਗਰ ਵੀ ਲੋੜ ਆ ਬੰਦੇ ਦੀ।
ਵਾਹ, ਗੱਡੀ ਫਿਰ ਮੈਂ ਚਲਾਇਆ ਕਰੂੰਗਾ। ਹਾਂ, ਠੀਕ ਹੈ। ਕਿਵੇਂ ਫਿਰ ਬੰਦੇ ਤਿੰਨ ਚਾਰ ਚਾਹੀਦੇ ਆ?
ਬੰਦੇ ਆਪਾਂ ਦੋ ਹੀ ਰਵਾਂਗੇ, ਮੈਂ ਮਗਰ ਬਹਿ ਜਾ ਕਰੂੰ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ,
70,000 ਰੁਪਏ 'ਚ ਗੱਡੀ ਤਿਆਰ, ਏਸੀ ਜੇ ਤੂੰ ਕਹਿੰਦਾ ਆਪਾਂ ਪਤਾ ਕਰ ਲਾਂਗੇ ਵੀ ਗੱਡੀ 'ਚ ਏਸੀ ਹੈਗਾ, ਕਿਉਂਕਿ ਪੁਰਜੇ ਇਕੱਠੇ ਕਰ ਕਰਕੇ ਆਪਾਂ ਗੱਡੀ ਤਿਆਰ ਕਰਵਾ ਰਹੇ ਹਾਂ।
ਠੀਕ ਹੈ। ਠੀਕ ਨਹੀਂ, ਗੱਡੀ ਲਵਾਂਗੇ ਕਿਹੜੀ?
ਗੱਡੀ ਲਵਾਂਗੇ ਛੋਟਾ ਹਾਥੀ,
ਓਹੋ, ਇਹ ਕਿਵੇਂ?
ਛੋਟਾ ਹਾਥੀ ਲਵਾਂਗੇ।
ਇਹ ਛੋਟਾ ਹਾਥੀ ਕੀ ਕਰਾਉਣਾ ਹੈ?
ਓਏ ਬਿਜ਼ਨਸ ਕਰਾਂਗੇ ਪਤੰਦਰਾ, ਤੈਨੂੰ ਦੱਸਿਆ ਨਾ 1.25 ਲੱਖ ਰੁਪਇਆ, 70,000 ਰੁਪਏ ਦੀ ਤਿਆਰ ਹੋਊਗੀ ਗੱਡੀ।
ਹਾਂ। ਹੂੰ।
70,000 ਰੁਪਏ 'ਚ ਗੱਡੀ ਆਪਾਂ ਨੂੰ ਚੱਲਦੀ ਮਿਲ ਜੂ, ਚਾਲੂ ਹੋ ਜੂਗੀ ਗੱਡੀ।
ਅੱਛਾ, ਠੀਕ ਹੈ।
ਜਿਹੜਾ ਬਚਿਆ 50,000 ਉਹਦਾ ਚਲਾਵਾਂਗੇ ਆਪਾਂ ਬਿਜ਼ਨਸ, ਉਹਦਾ ਪਾਵਾਂਗੇ ਮਾਲ।
ਹੂੰ। ਠੀਕ ਹੈ, ਤੇ ਗੱਡੀ 'ਚ ਤੇਲ ਫਿਰ ਕੌਣ ਪਵਾਊਗਾ?
ਗੱਡੀ 'ਚ ਤੇਲ ਤਾਂ ਡੇਲੀ ਜਿਹੜਾ 10,000 ਕਮਾਵਾਂਗੇ, ਉਹਦਾ 1000 ਰੁਪਏ ਦਾ ਤੇਲ ਪਾ ਲਿਆ ਕਰਾਂਗੇ।
ਅੱਛਾ, ਦੂਰ ਦੂਰ ਜਾਇਆ ਕਰਾਂਗੇ, ਯੂਪੀ, ਐਮਪੀ, ਰਾਜਸਥਾਨ।
ਰਾਜਸਥਾਨ, ਯੂਪੀ, ਐਮਪੀ, ਦਿੱਲੀ ਤੈਨੂੰ ਲੈ ਜਾ ਕਰੂੰਗਾ, ਹਰਿਆਣੇ 'ਚ ਤੈਨੂੰ ਲੈ ਜਾ ਕਰੂੰ, ਤੈਨੂੰ ਸਾਰਾ ਕੁਝ ਘੁਮਾ ਦੂੰ।
ਫਿਰ ਤਾਂ ਨਜ਼ਾਰਾ ਹੀ ਆ ਜਾਊ, ਮੈਂ ਕਹਿੰਦਾ ਧਰਮ ਨਾਲ ਹੀ।
ਨਜ਼ਾਰਾ ਮੈਂ ਕਹਿੰਦਾ ਤੜਕੇ ਤੋਂ ਲੈ ਕੇ ਆਥਣ ਤੱਕ ਨਜ਼ਾਰਾ ਹੀ ਨਜ਼ਾਰਾ।
ਫਿਰ ਕੰਮ ਤਾਂ ਦੱਸ, ਕੰਮ ਕੀ ਹੈ?
ਕੰਮ ਵੀ ਦੱਸਦਾ ਹੁਣ ਗੱਲ ਆ ਸੱਜਣਾ ਏ, ਗੱਡੀ ਤਿਆਰ ਹੋ ਰਹੀ ਆ 70,000 ਰੁਪਏ 'ਚ, ਸਾਰੇ ਪੁਰਜੇ ਪਰਜੇ ਇਕੱਠੇ ਕਰਕੇ ਕੋਈ ਮਸਾਂ ਬੰਦੇ ਮੁੰਦੇ ਭਾਲ ਕੇ ਵੀ 70,000 'ਚ ਆਪਾਂ ਨੂੰ ਛੋਟਾ ਹਾਥੀ ਤਿਆਰ ਕਰਕੇ ਦੇ ਦੇਣਗੇ।
ਹੂੰ। ਠੀਕ ਹੈ, ਗੱਡੀ ਤਿਆਰ ਹੋ ਜੂ। ਠੀਕ ਹੈ।
ਜਿਹੜੀ ਤੇਰੀ ਏਸੀ ਵਾਲੀ ਗੱਲ ਆ ਉਹ ਆਪਾਂ ਪਤਾ ਕਰ ਲਾਂਗੇ ਵੀ ਇਹਦੇ 'ਚ ਏਸੀ ਹੈਗਾ ਨਹੀਂ, ਆਪਾਂ ਬਾਹਰੋਂ ਚੁਕਾ ਕੇ ਰਖਾ ਲਾਂਗੇ, ਬਾਹਰੋਂ ਰਖਾ ਲਾਂਗੇ, ਬਾਹਰੋਂ ਰਖਾ ਲਾਂਗੇ, ਕੋਈ ਨਿੱਕਾ ਮੋਟਾ 5-7 ਹਜ਼ਾਰ ਦਾ ਬਾਹਰੋਂ ਹੋਰ ਰਖਾ ਲਾਂਗੇ।
ਨਹੀਂ, ਏਸੀ ਤਾਂ ਲਵਾਵਾਂਗੇ, ਏਸੀ ਤਾਂ ਲਵਾਵਾਂਗੇ। ਹਾਂ, ਏਸੀ ਤਾਂ ਲਵਾਵਾਂਗੇ। ਹੂੰ। ਤੂੰ ਐਂ ਕਰੀ, ਪੈਸੇ ਦੇ ਦੀ ਮੈਨੂੰ, ਮੈਂ ਆਪੇ ਗੱਡੀ ਦਾ ਸਾਰਾ ਕੰਮ ਕਰਾ ਲੂੰ। ਉਹ ਤੋਂ ਬਾਅਦ ਏਸੀ ਊਸੀ ਲਵਾਉਣਾ, ਜੋ ਵੀ ਕੰਮ ਕਰਾਉਣਾ।
ਉਹ ਆਪਾਂ ਕਰ ਲਾਂਗੇ ਸੈਟਿੰਗ। 70,000 ਦੀ ਗੱਡੀ ਹੈਗੀ, 50,000 ਰੁਪਏ ਦਾ ਪਾਉਣਾ ਆਪਾਂ ਮਾਲ, 1,20,000 ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਪੈਸੇ ਲਾਊਂ ਮੈਂ,
ਬਸ ਠੀਕ ਹੈ, ਤੁਸੀਂ ਲਾਉਣੇ ਆ ਪਰ ਗੱਲ ਕਰ।
ਪਰ ਇੰਤਜ਼ਾਮ ਤੂੰ ਕਰਨਾ
ਨਹੀਂ, ਇਹ ਕੀ ਗੱਲ ਹੋ ਗਈ ਇੰਤਜ਼ਾਮ ਕਰਨ ਵਾਲੀ?
ਯਾਰ, ਮੈਂ ਲਾਊਂ ਆਪਦੇ ਹਿਸਾਬ ਨਾਲ।
ਹੁਣੇ ਤਾਂ ਇਹ ਕਹੀ ਜਾਂਦੇ ਸੀ ਵੀ ਲਾਓਗੇ ਤੁਸੀਂ।
ਲਾਊਂ ਮੈਂ, ਪਰ ਪੈਸੇ ਤਾਂ ਤੇਰੇ ਹੋਣਗੇ ਨਾ।
ਨਹੀਂ ਨਹੀਂ, ਇਹ ਕੋਈ ਗੱਲ ਨਹੀਂ ਬਣੀ ਫਿਰ।
ਓਏ ਪਤੰਦਰਾ, ਮੈਂ ਪਹਿਲੀ ਗੱਲ 70,000 ਚ ਕੋਈ ਗੱਡੀ ਬਣਦੀ ਹੈ? ਨਹੀਂ ਬਣਦੀ ਨਾ।
ਗੱਡੀ ਤਾਂ ਨਹੀਂ ਬਣਦੀ ਪਰ।
ਮੈਂ ਤੈਨੂੰ 70,000 ਚ, ਤੈਨੂੰ ਕੀ ਪਤਾ ਮੈਨੂੰ ਇਸ ਕੰਮ ਬਾਰੇ ਨੂੰ ਮਹੀਨਾ ਹੋ ਗਿਆ ਤੁਰੇ ਫਿਰਦੇ ਨੂੰ ਕਿ 2 ਮਹੀਨੇ ਹੋ ਗਏ। ਕੱਲਾ ਕੱਲਾ ਪੁਰਜਾ, ਕਿਤੋਂ ਟਾਇਰ ਭਾਲ, ਕਿਤੋਂ ਰੈਡੀਏਟਰ ਭਾਲ, ਕਿਤੋਂ ਇੰਜਣ ਭਾਲ, ਕਿਤੋਂ ਸੁੱਚ ਭਾਲ, ਕਿਤੋਂ ਸਟੀਅਰਿੰਗ ਭਾਲ, ਕੱਲਾ ਕੱਲਾ ਕਬਾੜ ਚੋਂ ਪੁਰਜਾ ਚੱਕ ਕੇ ਮੈਂ ਇੱਕ ਗੱਡੀ ਤਿਆਰ ਕੀਤੀ ਹੈ ਜਿਹਦੇ 70,000 ਰੁਪਇਆ ਖਰਚਾ ਆਊਗਾ।
ਨਹੀਂ, ਉਹ ਤਾਂ ਠੀਕ ਹੈ। ਹੁਣ
50,000 ਦਾ ਮਾਲ ਪਾਉਣਾ ਆਪਾਂ, 1,20,000 ਚ ਤੇਰਾ ਕੰਮ ਚੱਲੀ ਜਾਂਦਾ, 3 ਲੱਖ ਆਪਾਂ ਮਹੀਨੇ ਦਾ ਕਮਾਉਣਾ ਯਾਰ, ਸਾਰਾ ਦਿਨ ਗੱਡੀ 'ਚ ਰਹਿਣਾ।
ਇੰਨੇ ਇੰਨੇ ਰੁਪਏ ਮੇਰੇ ਕੋਲ ਕਿੱਥੇ? ਆਉਣ ਸਾਰ ਇਹੀ ਗੱਲ ਕਹੀ ਆ ਵੀ ਰੁਪਏ ਆਪ ਲਾਉਣੇ ਆ, ਮੈਂ ਕੁਛ ਨਹੀਂ ਲਾਉਣਾ।
ਰੁਪਈਏ ਲਾਊ ਮੈਂ, ਪਰ ਹੋਣਗੇ ਤੇਰੇ।
ਇਹ ਤਾਂ ਫਿਰ ਗੱਲ
ਮੈਂ ਇਹ ਕਹਿ ਰਿਹਾ ਹੋਣਗੇ ਤੇਰੇ, ਲਾਊ ਮੈਂ।
ਨਹੀਂ, ਰੁਪਏ ਤੁਸੀਂ ਦਿਓ, ਲਾਊਂ ਮੈਂ।
ਉਹ ਫਿਰ ਤੈਨੂੰ ਤਾਂ ਕੰਮ ਦਾ ਹੀ ਨਹੀਂ ਪਤਾ, ਤੈਨੂੰ ਤਾਂ ਕੰਮ ਦਾ ਪਤਾ ਹੀ ਨਹੀਂ।
ਤੁਸੀਂ ਮੈਂ ਤੂੰ ਗੱਡੀ ਲੈਣੀ ਹੈ, ਮਾਲ ਜਿੱਥੇ ਮਾਲ ਖਰੀਦਣਾ ਹੋਊਗਾ, ਮਾਲ 10 ਰੁਪਏ ਜੇਬ ਚੋਂ ਕੱਢ ਕੇ ਮੈਂ ਦੇਊਂ।
ਉਹ ਤੈਨੂੰ ਕੰਮ ਦਾ ਨਹੀਂ ਪਤਾ, ਉਹ ਵੀ ਤੈਨੂੰ ਬਿਉਂਤਮੰਦੀ ਸਾਰੀ ਦੱਸੂ ਨਾ ਵੀ ਅੱਗੇ ਕਰਨਾ ਕੀ ਆ। 10,000 ਰੁਪਇਆ ਡੇਲੀ ਦਾ ਕਮਾਉਣਾ, ਖਾਲਾ ਜੀ ਦਾ ਬਾੜਾ ਨਹੀਂ।
ਨਹੀਂ, 1.25 ਲੱਖ ਰੁਪਏ ਲਾ ਕੇ ਤੇ ਬਾਣੀਏ ਵੀ ਨਾ ਜਾਣ ਕਿਤੇ, ਇੱਥੇ ਹੀ ਫਿਰਦੇ ਸੀ ਸੇਠ।
ਉਹ ਬਾਣਿਆ ਕੋਈ ਨਹੀਂ ਆਉਂਦਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੀ ਸੈਟਿੰਗ ਕਰ ਲਾ, ਤਾਂ ਹੀ ਤੈਨੂੰ ਕਹਿਣਾ।
ਨਹੀਂ, 1.25 ਲੱਖ ਰੁਪਏ ਲਾ ਕੇ 10,000 ਪੱਕੀ ਗੱਲ ਆ, ਬਣ ਜੂਗਾ।
ਮੈਂ ਕਹਿੰਦਾ 15 ਵੀ ਬਣਾ ਸਕਦਾ, ਮਿਹਨਤ ਹੈ।
ਫਿਰ ਐਂ ਕਰ, ਮੇਰੀ ਗੱਲ ਸੁਣ, ਰੁਪਈਆ ਸਾਰਾ ਤਾਂ ਨਹੀਂ ਮੈਂ ਦੇ ਸਕਦਾ, 20,000 ਰੁਪਏ ਮੈਂ ਦੇ ਦੂੰਗਾ ਤੇ ਲੱਖ ਰੁਪਈਆ ਪਾ ਲਿਆ।
20,000 ਨਾਲ ਨਹੀਂ ਮਿੱਤਰਾ ਕੰਮ ਚੱਲਦਾ, ਤੂੰ ਐਂ ਕਰ, ਅੱਧੇ ਅੱਧੇ ਕਰ ਲਾ।
ਇੰਨੇ ਪੈਸੇ ਤਾਂ ਹੈ ਨਹੀਂ, ਫਿਰ ਤਾਂ ਕਿਸ ਤੋਂ ਫੜਨੇ ਪੈਣਗੇ।
ਜੇ ਕੁਛ ਕਹਿੰਦੇ ਜ਼ਿੰਦਗੀ 'ਚ ਪਾਉਣਾ ਨਾ ਤਾਂ ਕੁਛ ਖੋਣਾ ਪੈਂਦਾ, ਤੇ ਖੋਣ ਨੂੰ ਆਪਣੇ ਕੋਲੇ ਛਿੱਕੂ ਆ, ਆਪਣੇ ਕੋਲੇ ਤਾਂ ਪਹਿਲੇ ਕੁਛ ਨਹੀਂ।
ਉਹ ਤਾਂ ਠੀਕ, ਉਹ ਰੌਲਾ ਪੈਸਿਆਂ ਦਾ ਹੀ ਤਾਂ ਰੌਲਾ ਹੈ।
ਕਿਤੋਂ ਜਗਾੜ ਜੱਪਾ ਕਰ ਲਾ, ਜਗਾੜ ਜੱਪਾ ਕਰ ਲਾ, 70-80 ਹਜ਼ਾਰ ਦੀ ਕਿੱਡੀ ਕੁ ਗੱਲ ਹੈ, ਬੱਲੇ ਬੱਲੇ ਹੋ ਜਾਊਗੀ।
ਠੀਕ ਹੈ, ਫਿਰ ਐਂ ਕਰਦੇ ਆਂ, 60-60 ਹਜ਼ਾਰ ਰੁਪਇਆ ਪਾ ਲੈਂਦੇ ਹਾਂ। ਠੀਕ ਹੈ।
ਬਸ 60 60 65 65 ਜਿੰਨਾ ਜਿੰਨਾ ਆਊ ਉਹਨਾਂ ਨਾਲ ਅੱਧਾ ਅੱਧਾ ਕਰ ਲਾ।
ਨਹੀਂ, ਪੈਸੇ ਤਾਂ ਲਾ ਲਾ ਦਾਂਗੇ, ਚੱਲ ਚੱਕ ਚਕਾ ਕੇ ਲਾ ਦਾਂਗੇ, ਕੁਛ ਕਰ ਲਾਂਗੇ ਜੁਗਾੜ, ਪਰ ਪੈਸੇ ਪੱਕੀ ਗੱਲ ਆ ਬਣ ਜਾਣਗੇ।
ਮੈਂ ਕਹਿੰਦਾ ਡੇਲੀ ਦਾ ਤੈਨੂੰ 10,000 ਕਿਹਾ, 15 20 ਬਣ ਸਕਦਾ।
ਹੁਣ ਤੱਕ ਜਿੰਨੇ ਕੰਮ ਚਲਾਏ ਆ ਸਾਰਿਆਂ 'ਚ ਘਾਟਾ ਹੀ ਖਾਧਾ
ਇਹ ਕੰਮ ਇਹੋ ਜਿਹਾ ਭਾਲਿਆ ਜਿਹਦੇ ਚ 1 ਰੁਪਈਏ ਦਾ ਘਾਟਾ ਨਹੀਂ।
ਲਾਂਗੇ, ਪਰ ਕੰਮ ਤਾਂ ਦੱਸ, ਕੰਮ ਕੀ ਹੈ?
ਓਏ ਕੰਮ ਪਤੰਦਰਾ, ਕੰਮ ਵੀ ਦੱਸਦਾ, ਕੰਮ ਆਪਾਂ ਰਾਜਸਥਾਨ ਦੇ ਵਿੱਚ ਜਾ ਕੇ ਕੱਟਿਆਂ ਦਾ ਵਪਾਰ ਸ਼ੁਰੂ ਕਰਨਾ।
ਜਾ ਓਏ ਪਰੇ ਕੱਟਿਆਂ ਦਾ, ਪਰ ਮੈਂ ਆਖਿਆ ਪਤਾ ਨਹੀਂ ਕਿੱਡਾ ਕੁ ਵੱਡਾ ਬਿਜ਼ਨਸ ਲੈ ਕੇ ਆਇਆ।
ਓਏ ਪਤੰਦਰਾ ਮੇਰੀ ਗੱਲ ਸੁਣ, 50,000 ਦਾ ਮਾਲ ਕਿਹਾ, 50,000 ਦੇ ਕੱਟੇ ਚੱਕਾਂਗੇ 10 11, ਇੱਕ ਕੱਟੇ ਚੋਂ ਰੁਪਈਆ ਬਚਣਾ 1500 2000।
ਹਾਂ ਹਾਂ, ਅੱਛਾ ਠੀਕ ਹੈ,
1500 ਰੁਪਈਆ ਲਾਇਆ ਇੱਕ ਕੱਟੇ ਦਾ, 10 ਕੱਟਿਆਂ ਦੇ ਕਿੰਨੇ ਬਣ ਗਏ? 15,000 ਬਣ ਗਿਆ।
15-20 ਹਜ਼ਾਰ ਹੋ ਗਿਆ। ਹਾਂ
15-20 ਹਜ਼ਾਰ ਡੇਲੀ ਦੀ ਕਮਾਈ ਤੈਨੂੰ 50,000 ਲਾ ਕੇ ਬਣੀ ਜਾਂਦੀ ਆ, ਹੋਰ ਕੀ ਤੂੰ ਭਾਲਦਾ?
ਠੀਕ ਹੈ, ਕੱਟੇ ਚੱਕਾਂਗੇ ਕਿੱਥੋਂ?
ਕੱਟੇ ਚੱਕਾਂਗੇ ਲੋਕਾਂ ਦੇ ਘਰਾਂ ਚੋਂ,
ਘਰਾਂ 'ਚੋਂ ਕਿਵੇਂ ਚੱਕਾਂਗੇ?
ਘਰਾਂ ਚੋਂ ਗਲੀਆਂ 'ਚ ਹੋਕਾ ਮਾਰ ਮਾਰ ਕੇ ਵੀ ਕੱਟਾ ਵੇਚ ਲਾ, ਮੱਝ ਵੇਚ ਲਾ, ਫੰਡਰ ਵੇਚ ਲਾ, ਝੋਟੀ ਵੇਚ ਲਾ, ਇਹ ਹੋਕਾ ਮਾਰ ਮਾਰ ਤੜਕੇ ਤੜਕੇ ਕੱਟੇ ਖਰੀਦ ਲਿਆ ਕਰਾਂਗੇ।
ਅੱਛਾ ਹਾਂ, ਇਹ
11 ਵਜੇ ਤੈਨੂੰ ਤਾਂ ਗੱਡੀ ਭਰ ਲਿਆ ਕਰਾਂਗੇ, ਉਦੋਂ ਬਾਅਦ ਠੋਕਾ ਕਰਾਂਗੇ ਦਿੱਲੀ।
ਫਿਰ ਗੱਲ ਆਏ ਐ, ਮੈਂ ਤਾਂ ਚਲਾਇਆ ਕਰੂੰ ਗੱਡੀ।
ਹਾਂ।
ਤੇ ਬੋਲਿਆ ਕਰੇਗਾ ਭਰਾਵਾ ਤੂੰ।
ਪਹਿਲਾਂ ਪਹਿਲਾਂ ਮੈਂ ਬੋਲੂੰ, ਤੈਨੂੰ ਸਿਖਾ ਦੂੰ, ਮੇਰੇ ਮਗਰ ਮਗਰ ਤੁਰਿਆ।
ਇਹ ਬੋਲਣਾ ਕਿਵੇਂ ਹੁੰਦਾ ਫਿਰ?
ਐਂ ਵੇਚ ਲੈ ਵੀ ਕੱਟਾ ਵੇਚ ਲੈ, ਮੱਝ ਵੇਚ ਲੈ, ਝੋਟੀ ਵੇਚ ਲੈ, ਫੰਡਰ ਵੇਚ ਲੈ, ਸੂਣ ਵਾਲੀ ਵੇਚ, ਜਿਹੜੀ ਮਰਜ਼ੀ ਲੋਟ ਆ ਜੇ, ਆਪਾਂ ਨੂੰ 2 ਰੁਪਏ ਬਣਨੇ ਚਾਹੀਦੇ, ਆਪਾਂ ਟਪਾ ਦਿਆ ਕਰਾਂਗੇ।
ਕਿ ਉਵੇਂ ਬੋਲਣਾ ਜਿਹੜੇ ਪਿੰਡਾਂ 'ਚ ਫਿਰਦੇ ਹੁੰਦੇ ਆ, ਕੱਟਾ ਵੇਚ ਲਓ, ਕੱਟਾ, ਮੱਝ?
ਬਸ ਉਵੇਂ ਬੋਲਣਾ।
ਅੱਛਾ, ਠੀਕ ਹੈ।
ਉਹ ਬੋਲਣਾ।
ਬਸ ਫੇਰ ਕੋਈ ਚੱਕਰ ਨਹੀਂ।
ਠੀਕ ਹੈ।
ਹਾਂ।
ਹੋਰ ਤੂੰ ਕੀ ਸਮਝਿਆ ਵੀ ਕੱਟੇ ਹੱਡਾ ਰੋੜੀ ਚੋਂ ਚੱਕ ਕੇ ਲਿਆਉਣੇ ਆ?
ਮੈਂ ਤਾਂ ਕਹੀਂ ਸੀ, ਮੈਂ ਕਿਹਾ ਪਤਾ ਨਹੀਂ ਕਦੇ ਊਂ ਹੀ ਚੁਕਾਉਣ ਨੂੰ ਫਿਰਦਾ।
ਓਏ ਪਤੰਦਰਾ, ਊਂ ਵੀ ਸਕੀਮ ਲਾਵਾਂਗੇ, ਆਪਾਂ ਨੂੰ ਕੇਰਾਂ ਰਾਹ ਰੂ ਜਾਣ ਲੈਣ ਦੇ ਸਾਰੇ। ਦਿਨ ਦਿਹਾੜੇ ਜਾਇਆ ਕਰਾਂਗੇ, ਲੋਕਾਂ ਦੇ ਬੰਦੇ ਹੋਇਆ ਕਰਨਗੇ ਖੇਤਾਂ ਦੇ ਵਿੱਚ।
ਠੀਕ ਹੈ।
ਬੁੜੀਆਂ ਹੋਇਆ ਕਰਨਗੀਆਂ ਕੱਲੀਆਂ ਘਰਾਂ, ਕਿਸੇ ਦਾ ਕੌਲੇ ਨਾਲ ਬੰਨ੍ਹਿਆ ਖੜਾ, ਕਿਸੇ ਦਾ ਨਿੰਮ ਨਾਲ ਬੰਨ੍ਹਿਆ ਖੜਾ।
ਠੀਕ ਹੈ।
ਜਿਹੜਾ ਕੋਈ ਦਿਸਿਆ ਕਰੂ, ਚੱਕ ਕੇ ਚੜਾ ਲਿਆ ਕਰਾਂਗੇ ਅੰਦਰ।
ਇਹ ਕੰਮ ਤਾਂ, ਪੈਸੇ ਤਾਂ ਠੀਕ ਹੈ, ਬਣ ਸਕਦੇ ਆ, ਪਰ ਕੰਮ ਹੈ ਲੰਡੂ ਇਹ।
ਓਏ ਲੰਡੂ, ਬਿਜ਼ਨਸ ਪਤੰਦਰਾ ਲੰਡੂ ਨਹੀਂ ਹੁੰਦਾ, ਬਿਜ਼ਨਸ ਬਿਜ਼ਨਸ ਹੁੰਦਾ।
ਮੈਂ ਅੰਬਾਨੀ ਬਣਨ ਨੂੰ ਫਿਰਦਾ, ਤੂੰ ਕਸਾਈ ਬਣਾਉਣ ਨੂੰ ਫਿਰਦਾ ਮੈਨੂੰ।
ਕਸਾਈ ਨੂੰ ਕਿਹੜਾ ਪੈਸੇ ਨਹੀਂ ਬਣਦੇ, ਤੂੰ ਗੱਲ ਪੈਸਿਆਂ ਦੀ ਕਰ।
ਹਾਂ।
ਪੈਸੇ ਬਣਾਉਣੇ ਆ ਕਿ ਨਹੀਂ ਬਣਾਉਣੇ?
ਪੈਸੇ ਤਾਂ ਬਣਾਉਣੇ ਆ।
ਐਦੂੰ ਵਧੀਆ ਕੰਮ ਨਹੀਂ, ਐਦੂੰ ਸਸਤਾ ਕੋਈ ਚੱਲ ਸਕਦਾ।
ਫਿਰ ਆਪਾਂ ਨਾ ਐਂ ਕਰਾਂਗੇ, ਆਪਾਂ ਕਰਾਂਗੇ ਦੂਰ।
ਤੇ ਰਾਜਸਥਾਨ 'ਚ ਜਾਇਆ ਕਰਾਂਗੇ।
ਬਸ ਰਾਜਸਥਾਨ।
ਰਾਜਸਥਾਨ 'ਚੋਂ ਮਾਲ ਚੱਕਿਆ, ਸਿੱਧਾ ਦਿੱਲੀ ਠੋਕਿਆ। ਇੱਧਰ ਜਾਇਆ ਕਰਾਂਗੇ ਜਲੰਧਰ ਕੰਨੀ, ਲੁਧਿਆਣੇ ਕੰਨੀ, ਪਟਿਆਲੇ ਕੰਨੀ, ਉਧਰੋਂ ਰਾਜਪੁਰੇ ਕੰਨੀ, ਚੱਕਿਆ ਉੱਥੋਂ ਮਾਲ, ਸਿੱਧਾ ਮਾਲ ਦਿੱਲੀ।
ਬਸ ਫੇਰ ਠੀਕ।
ਨਾਲੇ ਘੁੰਮਾ ਘੁਮਾਈ ਖੁੱਲ੍ਹੀ, ਨਾਲੇ ਕਮਾਈ ਖੁੱਲ੍ਹੀ।
ਹੁਣ ਫਿਰ ਸ਼ੁਰੂ ਕਦੋਂ ਕਰਨਾ ਹੈ?
ਸਾਰਾ ਦਿਨ ਗੱਡੀ। ਮੈਂ ਤਾਂ ਕਹਿੰਦਾ ਤੜਕੇ ਤੋਂ ਕਰ, ਮੈਨੂੰ ਫੜਾ ਪੈਸੇ, ਤੈਨੂੰ ਕਹੀ ਜਾਂਦਾ।
ਪੈਸਿਆਂ ਦਾ ਤਾਂ ਇੰਤਜ਼ਾਮ ਕਰਨਾ ਪਊਗਾ।
ਪੈਸਿਆਂ ਦਾ ਇੰਤਜ਼ਾਮ ਕਰ ਲੈ, ਇੱਕ ਅੱਧੇ ਦਿਨ 'ਚ ਗੱਡੀ ਆਪਣੀ ਤਿਆਰ ਹੋ ਰਹੀ ਹੈ।
ਠੀਕ ਹੈ।
ਉਦੂੰ ਬਾਅਦ ਤੜਕੇ ਜਾ ਕੇ ਹੋਕਾ ਹੀ ਮਾਰਨਾ, ਜਿਹੜੇ ਪੈਸੇ ਜੇਬ 'ਚ ਹੋਣਗੇ, ਕੱਟੇ ਖਰੀਦ ਕੇ ਗੱਡੀ ਚੜ੍ਹਾ ਕੇ ਦਿੱਲੀ ਠੋਕਣੇ ਆ।
ਠੀਕ ਹੈ।
ਆਥਣ ਨੂੰ ਤੇਰੀ ਜੇਬ 'ਚ 15-20 ਹਜ਼ਾਰ ਰੁਪਇਆ ਪਵਾ ਦੂੰਗਾ।
ਫਿਰ ਟ੍ਰੇਨਿੰਗ ਲੈਣੀ ਪਊ ਕੱਟਿਆਂ ਦੀ।
ਓਏ ਟ੍ਰੇਨਿੰਗ ਤੈਨੂੰ ਮੈਂ ਕਾਹਦੇ ਵਾਸਤੇ ਆ ਤੇਰੇ ਨਾਲ?
ਠੀਕ ਹੈ।
ਮੈਂ ਕਾਹਦੇ ਵਾਸਤੇ ਆ ਨਾਲ?
ਹਾਂ, ਫੇਰ ਠੀਕ ਹੈ, ਫਿਰ ਗੱਲ ਹੀ ਖਤਮ ਹੈ।
ਬਸ ਤੂੰ ਐਂ ਕਰ, ਪੈਸਿਆਂ ਦਾ ਕਰ ਇੰਤਜ਼ਾਮ।
ਠੀਕ ਹੈ।
2-4 ਦਿਨਾਂ 'ਚ ਬਿਜ਼ਨਸ ਕਰਦੇ ਆ ਸ਼ੁਰੂ।
ਠੀਕ ਹੈ।
ਤੇ ਬੱਲੇ ਬੱਲੇ ਕਰਾ ਦਿਆਂਗੇ।
ਚੱਲ ਫਿਰ ਠੀਕ ਹੈ, ਕਰਦੇ ਆਂ।
ਚੱਲ ਫਿਰ ਚੱਲੀਏ।
ਠੀਕ।